ਇਕੱਤੀ ਅਗਸਤ ਦੋ ਹਜ਼ਾਰ ਚੌਵੀ ਨੂੰ ਬੇਅੰਤੇ ਬੁੱਚੜ ਨੂੰ ਸੋਧਣ ਵਾਲੇ ਕੌਮੀ ਸ਼ਹੀਦ ਭਾਈ ਦਿਲਾਵਰ ਸਿੰਘ ਜੀ ਦੇ ਸ਼ਹੀਦੀ ਸਮਾਗਮ ਸਮੇਂ ਸ਼੍ਰੀ ਅਕਾਲ ਤਖਤ ਸਾਹਿਬ ਸ਼੍ਰੀ ਅੰਮ੍ਰਿਤਸਰ ਵਿਖੇ ਪੰਥਕ ਆਗੂਆਂ ਵੱਲੋਂ ਭਾਈ ਲਵਸ਼ਿੰਦਰ ਸਿੰਘ ਡੱਲੇਵਾਲ ਜੀ ਦੀ ਕਿਤਾਬ ਸੰਘਰਸ਼ ਦਾ ਦੌਰ ਨੂੰ ਲੋਕ ਅਰਪਣ ਕੀਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਿੱਖ ਜੁਝਾਰੂ ਭਾਈ ਲਵਸ਼ਿੰਦਰ ਸਿੰਘ ਡੱਲੇਵਾਲ, ਜਿਨ੍ਹਾਂ ਨੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਆਰੰਭੇ ਖਾਲਿਸਤਾਨ ਦੇ ਹਥਿਆਰਬੰਦ ਸੰਘਰਸ਼ ਵਿੱਚ ਜੂਝ ਕੇ ਮਹਾਨ ਸੇਵਾ ਕੀਤੀ ਤੇ ਅੱਜ ਕੱਲ ਭਾਈ ਸਾਹਿਬ ਲੰਬੇ ਸਮੇਂ ਤੋਂ ਇੰਗਲੈਂਡ ਦੇ ਵਿੱਚ ਰਹਿ ਕੇ ਪੰਥਕ ਸੇਵਾ ਦੇ ਵਿੱਚ ਸਰਗਰਮ ਆ। ਸੋ ਬੀਬੀ Rachhpinder Kaur Gill ਦੇ ਵੱਲੋਂ ਭਾਈ ਲਵਸ਼ਿੰਦਰ ਸਿੰਘ ਡੱਲੇਵਾਲ ਹੋਣਾ ਦੀ ਲਿਖੀ ਕਿਤਾਬ ਛਾਪੀ ਗਈ ਏ ਤੇ ਨਾਲ ਹੀ ਦਾਸ ਨੂੰ ਭੇਟ ਕੀਤੀ ਗਈ ਏ। ਕਿਤਾਬ ਦਾ ਨਾਮ ਆ ਸੰਘਰਸ਼ ਦਾ ਦੌਰ, ਅੱਖੀਂ ਵੇਖਿਆ ਹੱਡੀਂ ਹੰਢਾਇਆ। ਜਿਵੇਂ ਮੈਂ ਪਹਿਲਾਂ ਹੀ ਦੱਸ ਚੁੱਕਾ ਹਾਂ ਕਿ ਭਾਈ ਲਵਸ਼ਿੰਦਰ ਸਿੰਘ ਡੱਲੇਵਾਲ ਸਿੱਖ ਸੰਘਰਸ਼ ਦੇ ਵਿੱਚ, ਸਿੱਖ ਸਟੂਡੈਂਟ ਫੈਡਰੇਸ਼ਨ ਜਥੇਬੰਦੀ ਦੇ ਵਿੱਚ ਸਰਗਰਮ ਰਹੇ ਆ। ਖਾਲਿਸਤਾਨ ਕਮਾਂਡੋ ਫੋਰਸ ਜਥੇਬੰਦੀ ਦੇ ਸਿੰਘਾਂ ਦੇ ਨਾਲ ਅਤੇ ਹੋਰ ਜੁਝਾਰੂ ਜਥੇਬੰਦੀਆਂ ਦੇ ਸਿੰਘਾਂ ਦੇ ਨਾਲ ਰਲ ਕੇ ਉਹਨਾਂ ਨੇ ਕੌਮ ਦੀ ਅਥਾਹ ਜਿਹੜੀ ਸੇਵਾ ਆ ਉਹ ਕੀਤੀ। ਉਸ ਸਮੇਂ ਉਹਨਾਂ ਨੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਤੋਂ ਲੈ ਕੇ ਜਿਹੜੀਆਂ ਜੁਝਾਰੂ ਸੰਘਰਸ਼ ਦੀਆਂ ਘਟਨਾਵਾਂ ਦੇਖੀਆਂ ਜਾਂ ਆਪਣੇ ਪਿੰਡੀ ਉੱਤੇ ਹੰਢਾਈਆਂ, ਉਸ ਨੂੰ ਇਸ ਕਿਤਾਬ ਦੇ ਵਿੱਚ ਕਲਮਬੰਦ ਕੀਤਾ ਆ। ਸੋ ਸੰਗਤਾਂ ਨੂੰ ਅਪੀਲ ਕਰਦੇ ਆ
ਖਾਲਸਾ ਜੀ, ਇੱਥੇ ਕਿਹੜਾ ਇਤਿਹਾਸ ਦਰਸਾਇਆ ਗਿਆ? ਉੱਨੀ ਸੌ ਚੁਰਾਸੀ ਦਾ ਇਤਿਹਾਸ ਦਰਸਾਇਆ ਗਿਆ ਜਾਂ ਉਸ ਤੋਂ ਪਹਿਲਾਂ ਦਾ ਜਾਂ ਉਸ ਤੋਂ ਬਾਅਦ ਦੀ ਕਿਤਾਬ ਵੀ ਛਾਪੀ?
ਜੀ, ਸੰਗਤਾਂ ਨੂੰ ਅਪੀਲ ਕਰਦੇ ਆ ਕਿ ਇਸ ਕਿਤਾਬ ਨੂੰ ਜ਼ਰੂਰ ਪੜ੍ਹਨ। ਤੇਰਾਂ ਅਪ੍ਰੈਲ ਉੱਨੀ ਸੌ ਅਠੱਤਰ ਤੋਂ ਜਦੋਂ ਤੇਰਾਂ ਸਿੰਘਾਂ ਦੀਆਂ ਸ਼ਹਾਦਤਾਂ ਹੋਈਆਂ, ਉਸ ਦੌਰ ਦਾ ਇਤਿਹਾਸ ਆਰੰਭ ਹੋ ਕੇ ਤਕਰੀਬਨ ਉੱਨੀ ਸੌ ਪਚਾਨਵੇਂ ਤੱਕ ਦਾ ਜਿਹੜਾ ਇਤਿਹਾਸ ਆ ਇਸ ਕਿਤਾਬ ਦੇ ਵਿੱਚ ਦਰਸਾਇਆ ਗਿਆ ਆ। ਸੋ ਦਾਸ ਵੀ ਛੇਤੀ ਹੀ ਇਸ ਕਿਤਾਬ ਨੂੰ ਪੜ੍ਹੇਗਾ ਤੇ ਨਾਲ ਹੀ ਫਿਰ ਆਪਣੇ ਜਿਹੜੇ ਵਿਚਾਰ ਆ ਉਦੋਂ ਅਸੀਂ ਰੱਖਾਂਗੇ ਕਿ ਇਹਦੇ ਵਿੱਚ ਕਿਹੜੀ ਕਿਹੜੀ ਜਿਹੜੀ ਜਾਣਕਾਰੀ ਦਿੱਤੀ ਆ। ਪਰ ਆਪਾਂ ਸਾਰਿਆਂ ਨੂੰ ਪਤਾ ਆ ਕਿ ਇਸ ਧਰਤੀ ਤੇ ਤਕਰੀਬਨ ਪੰਦਰਾਂ ਸਾਲ ਜੁਝਾਰੂ ਸੰਘਰਸ਼ ਜਿਹੜਾ ਆ ਉਹ ਹੋਇਆ ਆ ਤੇ ਜਿਹਨੂੰ ਸਰਕਾਰਾਂ ਨੇ ਬਦਨਾਮ ਕਰਨ ਵਾਸਤੇ, ਨਿੰਦਣ ਵਾਸਤੇ ਬੜੇ ਜਿਹੜੇ ਯਤਨ ਆ ਉਹ ਕੀਤੇ ਆ। ਪਰ ਜਿਉਂ-ਜਿਉਂ ਸਮਾਂ ਬੀਤਦਾ ਜਾਂਦਾ ਆ, ਸਾਡੇ ਜੁਝਾਰੂ ਸਿੰਘ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹ ਸੂਰਜ ਵਾਂਗ ਚਮਕਦੇ ਜਾ ਰਹੇ ਆ। ਉਹਨਾਂ ਨੇ ਜੋ ਕੁਝ ਵੀ ਕੀਤਾ ਪੰਥ ਅਤੇ ਪੰਜਾਬ ਦੇ ਹੱਕਾਂ ਅਤੇ ਆਜ਼ਾਦੀ ਲਈ ਕੀਤਾ। ਉਹ ਫਸਲਾਂ ਦੀ ਰਾਖੀ ਦੇ ਲਈ, ਨਸਲਾਂ ਦੀ ਰਾਖੀ ਦੇ ਲਈ, ਪਾਣੀਆਂ ਦੀ ਰਾਖੀ ਦੇ ਲਈ ਸਾਡੇ ਸੂਰਮਿਆਂ ਨੇ ਜਿਹੜਾ ਸੰਘਰਸ਼ ਆ ਉਹ ਲੜਿਆ ਤੇ ਉਹਨਾਂ ਵੱਲੋਂ ਆਰੰਭਿਆ ਹੋਇਆ ਜਿਹੜਾ ਸੰਘਰਸ਼ ਆ ਉਹ ਅੱਜ ਵੀ ਜਾਰੀ ਆ। ਸੋ ਇਸ ਕਿਤਾਬ ਦੇ ਵਿੱਚ ਉਹਨਾਂ ਸ਼ਹੀਦਾਂ ਦੀ ਦਾਸਤਾਨ ਪਾਈ ਗਈ ਹੈ ਜਿਹੜੇ ਪੰਥ ਅਤੇ ਪੰਜਾਬ ਦੇ ਲਈ ਆਪਾ ਵਾਰ ਗਏ ਸਨ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ Rachhpinder Kaur Gill ਹੈ।
ਤੇ ਅੱਜ ਅਕਾਲ ਤਖਤ ਸਾਹਿਬ ਨਤਮਸਤਕ ਹੋਏ ਹੋ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਕਿਤਾਬ ਲੈ ਕੇ ਆਏ ਹਾਂ ਜੀ ਭਾਈ ਲਖਸ਼ਿੰਦਰ ਸਿੰਘ ਡੱਲੇਵਾਲ ਜੀ ਦੀ। ਇਹਨਾਂ ਦੀ ਕਿਤਾਬ ਦਾ ਨਾਮ ਹੈ ਸੰਘਰਸ਼ ਦਾ ਦੌਰ, ਜਿਹੜਾ ਇਹਨਾਂ ਨੇ ਅੱਖੀਂ ਵੇਖਿਆ ਤੇ ਹੱਡੀਂ ਹੰਢਾਇਆ ਹੈ। ਇਸ ਕਿਤਾਬ ਦੇ ਵਿੱਚ ਇਹਨਾਂ ਨੇ ਉਹਨਾਂ ਘਟਨਾਵਾਂ ਦਾ ਬਿਰਤਾਂਤ ਦਾ ਅ, ਵਰਣਨ ਕੀਤਾ ਹੈ ਜੋ ਕਿ ਇਹਨਾਂ ਦੇ ਨਾਲ ਜਿਹੜੇ ਗਰੁੱਪ ਸੀਗਾ, ਪੂਰਾ ਟੀਮ ਸੀਗਾ ਦੀਪ ਹੇਰਾਂ ਜੀ ਦਾ, ਸਾਰੇ ਸਿੰਘਾਂ ਦਾ, ਸਾਰੇ ਖਾੜਕੂਆਂ ਸਿੰਘਾਂ ਦਾ, ਜੋ ਜੋ ਇਹਨਾਂ ਨੇ ਐਕਸ਼ਨ ਕੀਤੇ ਹੈ, ਜੋ ਜੋ ਸਮਾਂ ਅਸਲੀਅਤ ਜੋ ਆ, ਉਹ ਇਹ ਬਿਆਨ ਇਹਦੇ ਇਸ ਕਿਤਾਬ ਦੇ ਵਿੱਚ।
ਤੇ ਸੰਗਤ ਨੂੰ ਕੀ ਅਪੀਲ ਕਰਨਾ?
ਸੰਗਤ ਨੂੰ ਦੇਖੋ ਇਹ ਅਪੀਲ ਹੈ ਕਿ ਅ, ਜਦੋਂ ਆਪਾਂ ਸੋਸ਼ਲ ਮੀਡੀਆ ਦੇ ਯੁੱਗ 'ਚ ਚੱਲਦੇ ਪਏ ਆ ਨਾ, ਤਾਂ ਉਹਦੇ ਵਿੱਚ ਕੀ ਹੁੰਦਾ ਹੈ ਕਿ ਸੋਸ਼ਲ ਮੀਡੀਆ 'ਚ ਕਈ ਚੀਜ਼ਾਂ ਨੂੰ ਵਧਾ ਕੇ, ਕਈ ਚੀਜ਼ਾਂ ਨੂੰ ਘਟਾ ਕੇ ਦੱਸਿਆ ਜਾਂਦਾ ਹੈ। ਜਿਹੜੀ ਅੱਜ ਦੀ ਪੀੜ੍ਹੀ ਹੈ, ਅੱਜ ਦੇ ਨੌਜਵਾਨ ਬੱਚੇ ਨੇ ਜਾਂ ਜਿਨ੍ਹਾਂ ਦਾ ਜਨਮ ਅੱਸੀ ਤੋਂ ਚੁਰਾਸੀ ਤੋਂ ਬਾਅਦ ਹੋਇਆ ਹੈ, ਉਹਨਾਂ ਵਾਸਤੇ ਕੀ ਹੁੰਦਾ ਹੈ ਕਿ ਜੋ ਵੀ ਅੱਜ ਦਿਖਾਇਆ ਜਾਂਦਾ ਉਹ ਦੇਖ ਕੇ ਉਹ ਸਮਝਦੇ ਨੇ, ਉਸ ਘਟਨਾਵਾਂ ਨੂੰ ਉਸ ਨਜ਼ਰੀਏ ਨਾਲ ਦੇਖਦੇ ਹੈ। ਫੋਰ ਐਗਜ਼ਾਮਪਲ, ਜਿੱਦਾਂ ਹੁਣ ਚਮਕੀਲੇ ਦੀ ਇੱਕ ਫਿਲਮ ਆਈ ਹੈ, ਉਹਦੇ ਵਿੱਚ ਬਹੁਤ ਕੁਝ ਮਿਰਚ ਮਸਾਲਾ ਲਗਾ ਕੇ ਦਿਖਾਇਆ ਗਿਆ, ਅਸਲੀਅਤ ਤੋਂ ਕਾਫੀ ਹੱਦ ਤੱਕ ਪਰੇ ਹੈ। ਇਸ ਕਿਤਾਬ ਦੇ ਵਿੱਚ ਉਹਨਾਂ ਭਾਈ ਲਖਸ਼ਿੰਦਰ ਸਿੰਘ ਡੱਲੇਵਾਲ ਜੀ ਨੇ ਉਸ ਗੱਲ ਦੀ ਵੀ ਹਕੀਕਤ ਬਿਆਨ ਕੀਤੀ ਹੈ ਕਿ ਅਸਲੀਅਤ ਦੇ ਵਿੱਚ ਚਮਕੀਲੇ ਨੂੰ ਕਿਉਂ ਸੋਧਿਆ ਗਿਆ, ਕਿਹਨਾਂ ਨੇ ਸੋਧਿਆ, ਕਿਸ ਤਰੀਕੇ ਨਾਲ ਸੋਧਿਆ। ਸੋ ਇਹ ਜਿਹੜੀ ਕਿਤਾਬ ਆ, ਇਹ ਤੁਹਾਨੂੰ ਚੁਰਾਸੀ ਦੇ ਜਿਹੜੇ ਦੌਰ ਦੇ ਸ਼ਹਾਦਤਾਂ ਹੋਈਆਂ ਖਾੜਕੂ ਸਿੰਘਾਂ ਦੀਆਂ, ਕਿੰਨਾ ਕਿੰਨਾ ਸਿੰਘਾਂ ਦੀਆਂ, ਕਿਸ ਕਿਸ ਕਾਰਨਾਂ ਕਰਕੇ ਜਾਂ ਕਿੱਦਾਂ ਹੋਈਆਂ, ਉਹ ਬਾਰੇ ਸੱਚਾਈ ਪਤਾ ਲੱਗੇਗੀ A to Z। ਕੋਈ ਵੀ ਇਹਦੇ ਵਿੱਚ ਇਹ ਨਹੀਂ ਹੈ ਕਿ ਵਧਾ ਘਟਾ ਕੇ ਗੱਲ ਦੱਸੀ ਗਈ ਹੈ।
ਜਿਹੜੀ ਕਿਤਾਬ ਹੈ ਜੀ ਆਨਲਾਈਨ ਅਵੇਲੇਬਲ ਹੈ? ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਕਿਤਾਬ ਪੜ੍ਹਨ ਵਾਸਤੇ ਕੁਛ ਹੈ ਨਹੀਂ।
ਜੀ।
ਕੋਈ ਹੈਗਾ ਆਨਲਾਈਨ?
ਜੀ, ਆਨਲਾਈਨ ਵੀ ਇਹ ਮਿਲੇਗੀ ਤੁਹਾਨੂੰ, Amazon ਤੋਂ ਵੀ ਮਿਲ ਜੇਗੀ। ਮੇਰਾ ਇਹਦੇ ਵਿੱਚ ਕੰਟੈਕਟ ਨੰਬਰ ਹੈ, ਤੁਸੀਂ ਮੇਰੇ ਨਾਲ ਵੀ ਕੰਟੈਕਟ ਕਰਕੇ ਲੈ ਸਕਦੇ ਨੇ। ਮੇਰਾ ਕੰਟੈਕਟ ਨੰਬਰ ਇਹਦੇ ਕਿਤਾਬ ਤੇ ਪਬਲੀਕੇਸ਼ਨ ਦੇ ਵਿੱਚ ਹੈ, ਕਿਉਂਕਿ ਕਿਤਾਬ ਵੀ ਪਬਲਿਸ਼ ਮੈਂ ਕੀਤੀ ਹੈ, ਤੇ ਜਿਹੜੇ ਵੀ ਮੇਰੇ ਨਾਲ ਸੰਪਰਕ ਕਰਨਗੇ ਵੀਰ ਭੈਣ ਭਰਾ, ਉਹਨਾਂ ਕੋਲ ਪਹੁੰਚਦੀ ਹੋ ਜਾਏਗੀ।
ਤੇ ਇਤਿਹਾਸ ਕਿੱਥੋਂ ਲੈ ਕੇ ਕਿੰਨਵੇਂ ਸੰਨ ਤੱਕ ਲੈ ਕੇ ਕਿੱਥੋਂ ਤੱਕ ਇਹਨਾਂ ਦਾ ਪੇਸ਼ ਕੀਤਾ?
ਇਹ ਅ, ਭਾਈ ਲਖਸ਼ਿੰਦਰ ਸਿੰਘ ਡੱਲੇਵਾਲ ਜੀ ਦੀ ਆਪਣੀ ਜੀਵਨੀ ਆ। ਉਹਨਾਂ ਨੇ ਆਪਣੇ ਅ, ਸਕੂਲ ਕਾਲਜ ਦੇ ਟਾਈਮ ਦੇ ਬਾਰੇ ਦੱਸਿਆ ਹੈ ਤੇ ਉਹਨਾਂ ਨੇ ਮੇਨ ਇਹਦੇ ਵਿੱਚ ਉਹ ਦੱਸਿਆ ਹੈ ਕਿ ਉਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੋਂ ਕਿ- ਕਿੰਜ ਪ੍ਰਭਾਵਿਤ ਹੋਏ, ਕਿਵੇਂ ਪ੍ਰਭਾਵਿਤ ਹੋਏ, ਫਿਰ ਕਿਹੜੇ ਵੀਰਾਂ ਨਾਲ, ਕਿਹੜੇ ਸਿੰਘਾਂ ਨਾਲ ਸੱਜ ਕੇ ਉਹਨਾਂ ਨੇ ਖਾੜਕੂ ਸੰਘਰਸ਼ ਵਿੱਚ ਆਪਣਾ ਯੋਗਦਾਨ ਪਾਇਆ, ਕੀ ਕੀ ਘਟਨਾਵਾਂ ਕੀਤੀਆਂ। ਇਹ ਸਾਰਾ ਉਹਨਾਂ ਦੀ ਆਪਣੀ ਜੀਵਨੀ ਬਾਰੇ ਹੈ, ਉਹਨਾਂ ਦੇ ਜੋ ਉਹਨਾਂ ਨੇ ਆਪਣੀ ਅੱਖੀਂ ਵੇਖਿਆ ਹੈ।
ਅੱਜ ਕੱਲ੍ਹ ਦੇ ਯੂਥ ਤੇ ਸਿੱਖ ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਅੱਜ ਕੱਲ੍ਹ ਦੇ ਯੂਥ ਨੂੰ ਤੇ ਅ, ਜਿਹੜੇ ਸਿੱਖ ਸੰਗਤ ਆ, ਅਸੀਂ ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਸੱਚਾਈ ਦੇ ਸਿਧਾਂਤਾਂ ਤੇ ਚੱਲੋ। ਖਾੜਕੂ ਸਿੰਘਾਂ ਨੇ ਬਹੁਤ ਵੱਡੀਆਂ ਵੱਡੀਆਂ ਸ਼ਹਾਦਤਾਂ ਦਿੱਤੀਆਂ, ਆਪਣੇ ਪਰਿਵਾਰਾਂ ਦੇ ਪਰਿਵਾਰ ਵਾਰੇ ਨੇ ਆਪਣੀ ਸਿੱਖ ਕੌਮ ਵਾਸਤੇ, ਨਾ ਜੋ ਕਿ ਉਹਨਾਂ ਨੇ ਆਪਣੇ ਕਿਸੇ ਨਿੱਜ ਸਵਾਰਥ ਵਾਸਤੇ ਵਾਰੇ ਸੀਗੇ। ਲੇਕਿਨ ਅੱਜ ਦੀ ਅਸੀਂ ਪੀੜ੍ਹੀ ਜਿਹੜੀ ਆ, ਅਸੀਂ ਬਹੁਤ ਜ਼ਿਆਦਾ ਆਪਣੇ ਸਿੱਖੀ ਸਿਧਾਂਤਾਂ ਤੋਂ ਪਰਾਂ ਹੋ ਗਏ ਹਾਂ। ਇਹ ਕਿਤਾਬ ਜਿਹੜੀ ਹੈ ਇੱਕ ਸਾਨੂੰ ਅ, ਦਿਸ਼ਾ ਨਿਰਦੇਸ਼ ਦਿੰਦੀ ਕਿ ਕਿਸ ਤਰੀਕੇ ਨਾਲ ਸਾਨੂੰ ਸਿੱਖ ਸਿਧਾਂਤਾਂ ਉੱਤੇ ਰਹਿ ਕੇ ਆਪਣੀ ਜ਼ਿੰਦਗੀ ਬਤੀਤ ਕਰਨੀ ਚਾਹੀਦੀ ਹੈ, ਔਰ ਜਿਹੜੇ ਵੀ ਅੱਜ ਕੱਲ੍ਹ ਦੇ ਜੋ ਵਿਖਾਵੇਦਾਰੀ ਹੈ ਉਹ ਤੋਂ ਪਰਾਂ ਹੋ ਕੇ ਆਪਾਂ ਨਿਰੋਲ ਸਿੱਖ ਬਣਨ ਦੀ ਕੋਸ਼ਿਸ਼ ਕਰੀਏ। ਬਹੁਤ ਬਹੁਤ ਧੰਨਵਾਦ।